ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ PSTV ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਤਵੇ ਤੇ ਪਾਈ ਪਹਿਲੀ ਰੋਟੀ ਕਿਵੇਂ ਸਾਡੇ ਲਈ ਬਰਕਤ ਲੈ ਕੇ ਆਉਂਦੀ ਹੈ, ਕਿਵੇਂ ਸਾਡੇ ਘਰ ਦੇ ਵਿੱਚ ਪੈਸਿਆਂ ਦੇ ਵਿੱਚ ਬਰਕਤ ਪੈਂਦੀ ਹੈ। ਕਿਉਂਕਿ ਬਹੁਤ ਲੋਕ ਕਹਿੰਦੇ ਨੇ, ਸਾਡੇ ਘਰ ਕਾਰੋਬਾਰ ਦੇ ਵਿੱਚ ਬਹੁਤ ਕੰਮ ਕਰਨ ਦੇ ਬਾਵਜੂਦ ਵੀ ਬਰਕਤ ਨਹੀਂ ਪੈਂਦੀ ਹੈ, ਜਿਵੇਂ ਪੈਸਾ ਆਉਂਦਾ ਹੈ ਉਸੇ ਤਰ੍ਹਾਂ ਹੀ ਲੱਗ ਜਾਂਦਾ ਹੈ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਦੇਖਣਾ ਜੀ। ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਜੀ ਜ਼ਰੂਰ ਲਿਖ ਦੇਣਾ ਜੀ। ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਨੂੰ ਮੇਰੀਆਂ ਭੈਣਾਂ ਜ਼ਰੂਰ ਸੁਣੋ, ਕਿਉਂਕਿ ਭੈਣਾਂ ਹੀ ਹਨ ਜੋ ਘਰ ਦੀ ਬਰਕਤ ਲਈ ਜੋ ਵੀ ਕੋਈ ਕਹੇ ਉਹੀ ਕੰਮ ਕਰਦੀਆਂ ਹਨ ਕਿ ਸਾਡੇ ਭੈਣ ਭਰਾ ਤੇ ਸਾਡੇ ਪਰਿਵਾਰ ਵਿੱਚ ਸੁੱਖ ਸ਼ਾਂਤੀ ਰਹੇ। ਜੇ ਉਹਨਾਂ ਨੂੰ ਕਿਸੇ ਨੇ ਕਹਿ ਦਿੱਤਾ ਕਿ ਰੋਟੀ ਨੂੰ ਪਾਉਣ ਤੋਂ ਪਹਿਲਾਂ ਤਵੇ ਤੇ ਲੂਣ ਪਾਉਣਾ ਚਾਹੀਦਾ ਹੈ, ਉਹ ਲੂਣ ਪਾਉਣ ਲੱਗ ਜਾਂਦੀਆਂ ਨੇ। ਜੇ ਕੋਈ ਕਹਿ ਦੇਵੇ ਕਿ ਪਹਿਲੀ ਰੋਟੀ ਚੋਪੜ ਕੇ ਕੁੱਤੇ ਨੂੰ ਪਾਓ, ਤਾਂ ਉਹ ਪਹਿਲੀ ਰੋਟੀ ਚੋਪੜ ਕੇ ਕੁੱਤੇ ਨੂੰ ਪਾਉਂਦੀਆਂ ਨੇ। ਜੇ ਕੋਈ ਕਹੇ ਕਿ ਰੋਟੀ ਗਾਂ ਨੂੰ ਪਾਉਣੀ ਹੈ ਜਾਂ ਫਿਰ ਚਾਰ ਟੁਕੜੇ ਕਰਕੇ ਕਾਂ ਨੂੰ ਪਾਉਣੇ ਨੇ ਜਾਂ ਫਿਰ ਕਹੇ ਕੀੜੀਆਂ ਨੂੰ ਪਾਉਣੇ ਨੇ, ਤਾਂ ਉਹ ਉਵੇਂ ਹੀ ਕਰਦੀਆਂ ਨੇ। ਦੇਖੋ ਸਾਧ ਸੰਗਤ ਜੀ, ਪਰਮਾਤਮਾ ਨੇ ਸਾਨੂੰ ਇਸ ਯੋਗ ਬਣਾਇਆ ਹੈ। ਮਨੁੱਖ ਆਪਣੀ ਪਸੰਦ ਦਾ ਭੋਜਨ ਬਣਾ ਕੇ ਖਾ ਸਕਦਾ ਹੈ, ਕਿਉਂਕਿ ਉਹ ਸਮਰੱਥ ਹੈ। ਮਨੁੱਖ ਖਾ ਵੀ ਸਕਦਾ ਹੈ ਤੇ ਮਨੁੱਖ ਕਿਸੇ ਨੂੰ ਖਵਾ ਵੀ ਸਕਦਾ ਹੈ। ਜਾਨਵਰਾਂ ਨੂੰ ਭੋਜਨ ਪਾਉਣਾ ਕੋਈ ਗਲਤ ਗੱਲ ਨਹੀਂ ਹੈ, ਬਹੁਤ ਹੀ ਵਧੀਆ ਗੱਲ ਹੈ। ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਘਰ ਦੇ ਵਿੱਚ ਜਿਹੜੀ ਬਰਕਤ ਲਿਆਉਣ ਦੀ ਜੁਗਤ ਹੈ, ਉਹ ਤੁਹਾਡੇ ਨਾਲ ਸਾਂਝੀ ਕਰਾਂਗੇ। ਫਿਰ ਤੁਹਾਨੂੰ ਦੱਸਾਂਗੇ ਕਿ ਤਵੇ ਤੇ ਪਹਿਲੀ ਰੋਟੀ ਕਾਂ ਨੂੰ ਪਾਉਣ ਜਾਂ ਫਿਰ ਤਵੇ ਤੇ ਲੂਣ ਪਾਉਣ ਦਾ ਕੀ ਕਾਰਨ ਹੈ, ਰੋਟੀ ਚੋਪੜਨ ਦਾ ਕੀ ਮਤਲਬ ਹੈ, ਇਸ ਸਭ ਦਾ ਕੀ ਫਾਇਦਾ ਹੈ, ਆਪਾਂ ਗੱਲ ਕਰਾਂਗੇ। ਅਸੀਂ ਉਹ ਤੁਹਾਨੂੰ ਦੱਸਾਂਗੇ ਕਿ ਮੇਰੀਆਂ ਭੈਣਾਂ ਸਭ ਤੋਂ ਪਹਿਲਾਂ ਕੀ ਕਰਨ ਜਿਸ ਦੇ ਨਾਲ ਘਰ ਵਿੱਚ ਬਰਕਤ ਆਉਣ ਲੱਗ ਪਵੇ।
ਤੇ ਪੈਸੇ ਦੇ ਵਿੱਚ ਵਾਧਾ ਵੀ ਹੋਵੇ, ਪ੍ਰੇਮ ਪਿਆਰ ਤੇ ਪਰਿਵਾਰ ਦੇ ਜੀਅ ਰਲ ਕੇ ਰਹਿਣ। ਤਾਂ ਸਾਧ ਸੰਗਤ ਜੀ, ਇੱਕ ਭੈਣ ਨੇ ਆਪਣੇ ਨਾਲ ਹੱਡ ਬੀਤੀ ਸਾਡੇ ਨਾਲ ਸਾਂਝੀ ਕੀਤੀ। ਉਹ ਦੱਸਦੇ ਸਨ ਕਿ ਅਸੀਂ ਆਪਣੇ ਘਰ ਵਿੱਚ ਪ੍ਰੇਮ ਪਿਆਰ ਤੇ ਬਰਕਤ ਕਿਸ ਤਰ੍ਹਾਂ ਵਧਾ ਸਕਦੇ ਹਾਂ। ਤਾਂ ਉਹ ਭੈਣ ਕਹਿੰਦੀ ਕਿ ਅਸੀਂ ਘਰ ਦੇ ਵਿੱਚ ਤਿੰਨ ਜੀਅ ਹਾਂ, ਮੈਂ ਤੇ ਮੇਰਾ ਪਤੀ ਤੇ ਮੇਰਾ ਬੱਚਾ। ਕਹਿੰਦੇ ਕਿ ਸਾਡੀ ਤਿੰਨਾਂ ਦੀ ਆਪਸ ਵਿੱਚ ਬਿਲਕੁਲ ਵੀ ਨਹੀਂ ਸੀ ਬਣਦੀ। ਹਰ ਵੇਲੇ ਲੜਾਈ ਝਗੜਾ। ਮੇਰੇ ਪਤੀ ਦਾ ਸੁਭਾਅ ਗਰਮ ਸੀ, ਜਿਸ ਦੇ ਕਰਕੇ ਉਹ ਸਾਰਿਆਂ ਨੂੰ ਗੁੱਸੇ ਵਿੱਚ ਬੋਲਦੇ ਸੀ। ਜਿਹੜਾ ਸਾਡਾ ਬੱਚਾ ਸੀ, ਉਹ ਸਾਡੇ ਕਲੇਸ਼ ਨੂੰ ਦੇਖ ਕੇ ਸਾਡੇ ਤੋਂ ਹੋਰ ਵੀ ਦੂਰ ਹੋ ਰਿਹਾ ਸੀ। ਕਈ ਵਾਰ ਮੈਂ ਸੋਚਦੀ ਹਾਂ, ਅਜੇ ਤਾਂ ਅਸੀਂ ਤਿੰਨ ਹੀ ਜੀਅ ਹਾਂ। ਜੇ ਅਸੀਂ ਜ਼ਿਆਦਾ ਜਾਣੇ ਹੁੰਦੇ, ਜੇ ਸਾਡਾ ਜ਼ਿਆਦਾ ਵੱਡਾ ਪਰਿਵਾਰ ਹੁੰਦਾ ਤਾਂ ਹੋ ਸਕਦਾ ਸੀ ਕਿ ਅਸੀਂ ਲੜ ਲੜ ਕੇ ਹੀ ਮਰ ਜਾਂਦੇ। ਭੈਣ ਆਖਦੀ ਕਿ ਮੈਂ ਆਪਣੇ ਜੀਆਂ ਵਿੱਚ ਪਈ ਲੜਾਈ ਨੂੰ ਠੀਕ ਕਰਨਾ ਚਾਹੁੰਦੀ ਹਾਂ। ਇਸ ਕਰਕੇ ਮੈਂ ਕਈ ਕੋਸ਼ਿਸ਼ਾਂ ਕਰਦੀ ਸਾਂ, ਜਿਵੇਂ ਘਰ ਵਿੱਚ ਸੁੱਖ ਸ਼ਾਂਤੀ ਰਹੇ, ਹਰੇਕ ਚੀਜ਼ ਦੇ ਵਿੱਚ ਬਰਕਤ ਰਹੇ, ਮੈਂ ਤੇ ਮੇਰਾ ਪਰਿਵਾਰ ਵੀ ਮਿਲ ਜੁਲ ਕੇ ਲੋਕਾਂ ਵਾਂਗ ਰਹੀਏ। ਇਸ ਲਈ ਮੈਂ ਜਿਵੇਂ ਕੋਈ ਕਹਿੰਦਾ ਉਵੇਂ ਹੀ ਕਰਦੀ, ਪਰ ਕਿਸੇ ਤਰ੍ਹਾਂ ਵੀ ਕੋਈ ਫਰਕ ਨਹੀਂ ਸੀ ਪੈ ਰਿਹਾ। ਸਾਡੇ ਘਰ ਦਾ ਕਲੇਸ਼ ਦਿਨੋਂ ਦਿਨ ਵੱਧਦਾ ਜਾ ਰਿਹਾ ਸੀ। ਤਾਂ ਭੈਣ ਕਹਿੰਦੀ ਕਿ ਮੈਂ ਇੱਕ ਜੁਗਤ ਅਪਣਾਈ ਕਿ ਮੈਂ ਕੀ ਕਰਨਾ, ਮੈਂ ਗੁਰੂ ਘਰ ਦਾ ਲੜ ਫੜ ਲਿਆ। ਕਹਿੰਦੀ ਮੈਂ ਸਵੇਰੇ ਉੱਠਣਾ, ਇਸ਼ਨਾਨ ਕਰਨਾ, ਫਿਰ ਪਾਠ ਕਰਨ ਲੱਗ ਜਾਣਾ। ਉਹ ਭੈਣ ਦੱਸਦੀ ਹੈ ਕਿ ਮੈਂ ਇੱਕ ਗੜਵੀ ਜਲ ਦੀ ਭਰ ਕੇ ਕੋਲ ਰੱਖ ਲੈਣੀ ਤੇ ਪਾਠ ਕਰਨਾ ਸ਼ੁਰੂ ਕਰ ਦੇਣਾ। ਉਹ ਭੈਣ ਦੱਸਦੀ ਹੈ ਕਿ ਜਦੋਂ ਮੈਂ ਸਵੇਰੇ ਚਾਹ ਬਣਾਉਣੀ ਤੇ ਕੋਲ ਖਲੋਤੀ ਖਲੋਤੀ ਨੇ ਤੇ ਮੈਂ ਸਿਮਰਨ ਕਰਨ ਲੱਗ ਜਾਣਾ, ਤੇ ਜਦੋਂ ਵੀ ਕੋਈ ਕੰਮ ਕਰਨਾ ਤੇ ਮੈਂ ਸਿਮਰਨ ਕਰਨ ਲੱਗ ਜਾਣਾ। ਜਿਹੜਾ ਮੇਰੇ ਕੋਲ ਜਲ ਹੁੰਦਾ ਸੀ, ਉਹ ਮੈਨੂੰ ਹੁੰਦਾ ਸੀ ਕਿ ਉਹ ਮੈਂ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਆਪਣੇ ਪਤੀ ਤੇ ਆਪਣੇ ਬੱਚੇ ਨੂੰ ਛਕਾ ਦੇਵਾਂ। ਫਿਰ ਮੈਂ ਕੀ ਕਰਨਾ ਕਿ ਥੋੜ੍ਹਾ ਜਿਹਾ ਜਲ ਮੈਂ ਆਟਾ ਗੁੰਨਣ ਵਾਲੇ ਪਾਣੀ ਦੇ ਵਿੱਚ ਪਾ ਦੇਣਾ। ਫਿਰ ਮੈਂ ਜਦੋਂ ਰੋਟੀ ਤਿਆਰ ਕਰਨੀ ਤੇ ਉਦੋਂ ਵੀ ਗੁਰਬਾਣੀ ਦਾ ਜਾਪ ਕਰਨਾ। ਜਦੋਂ ਉਹਨਾਂ ਨੇ ਰੋਟੀ ਖਾਣ ਲੱਗਣਾ ਤਾਂ ਮੈਂ ਉਹਨਾਂ ਦੇ ਪਾਣੀ ਵਿੱਚ ਜਲ ਮਿਲਾ ਦੇਣਾ। ਤੇ ਮੈਨੂੰ ਪੂਰਾ ਵਿਸ਼ਵਾਸ ਸੀ ਕਿ ਪਰਮਾਤਮਾ ਦੀ ਮਿਹਰ ਸਾਡੇ 'ਤੇ ਜ਼ਰੂਰ ਹੋਵੇਗੀ।
ਮੇਰੇ ਪਤੀ ਤੇ ਮੇਰੇ ਬੱਚੇ ਦੇ ਸੁਭਾਅ ਦੇ ਵਿੱਚ ਬਦਲਾਵ ਜ਼ਰੂਰ ਆਵੇਗਾ, ਕਿਉਂਕਿ ਜਦੋਂ ਕਿਸੇ ਚੀਜ਼ 'ਤੇ ਗੁਰਬਾਣੀ ਦਾ ਅਸਰ ਹੋਵੇ ਤਾਂ ਉਹ ਪਵਿੱਤਰ ਹੋ ਜਾਂਦੀ ਹੈ। ਇਸੇ ਤਰ੍ਹਾਂ ਉਹ ਭੈਣ ਕਹਿੰਦੀ ਕਿ ਜਦੋਂ ਮੈਂ ਉਹਨਾਂ ਨੂੰ ਭੋਜਨ ਛਕਾਉਂਦੀ ਹਾਂ ਤਾਂ ਉਹ ਜਲ ਵੀ ਜ਼ਰੂਰ ਛਕਾ ਦਿੰਦੀ। ਜੇ ਜਲ ਵੱਧ ਜਾਂਦਾ ਸੀ ਤਾਂ ਮੈਂ ਉਸ ਜਲ ਨੂੰ ਪੀਣ ਵਾਲੇ ਪਾਣੀ ਦੇ ਵਿੱਚ ਵੀ ਪਾ ਦਿੰਦੀ। ਉਹ ਪਾਣੀ ਅਸੀਂ ਸਾਰਾ ਦਿਨ ਹੀ ਪੀਂਦੇ ਰਹਿੰਦੇ ਸਾਂ। ਕਹਿੰਦੇ ਪਹਿਲਾਂ ਤਾਂ ਇਸ ਤਰ੍ਹਾਂ ਕੁਝ ਦਿਨ ਲੰਘ ਗਏ ਤੇ ਬਾਅਦ 'ਚ ਕੋਈ ਬਦਲਾਵ ਨਾ ਹੋਇਆ, ਪਰ ਮੇਰਾ ਵਿਸ਼ਵਾਸ ਤੇ ਜਿਹੜਾ ਭਰੋਸਾ ਸੀ ਉਹ ਪੱਕਾ ਸੀ, ਜਿਸ ਦੇ ਸਦਕਾ ਮੈਨੂੰ 3 ਮਹੀਨੇ ਤੱਕ ਲੱਗ ਗਏ। ਮੇਰੇ ਪਤੀ ਤੇ ਮੇਰੇ ਬੱਚੇ ਦੇ ਵਿੱਚ ਬਦਲਾਵ ਆਉਣ ਲੱਗ ਗਿਆ। ਵਾਹਿਗੁਰੂ ਜੀ ਦੀ ਕਿਰਪਾ ਬੇਅੰਤ ਵਰਤਣੀ ਸ਼ੁਰੂ ਹੋ ਗਈ। ਮੇਰੇ ਪਤੀ ਮੈਨੂੰ ਤੇ ਮੇਰੇ ਬੱਚੇ ਨੂੰ ਬਹੁਤ ਹਲੀਮੀ ਦੇ ਨਾਲ ਬੋਲਣ ਲੱਗ ਗਏ। ਮੇਰੇ ਪਤੀ ਵੀ ਆਪਣੇ ਗੁੱਸੇ 'ਤੇ ਕੰਟਰੋਲ ਰੱਖਣ ਲੱਗ ਪਏ। ਅੱਗੇ ਨਾਲੋਂ ਬਹੁਤ ਹੀ ਉਹਨਾਂ ਦੇ ਸੁਭਾਅ ਦੇ ਵਿੱਚ ਫਰਕ ਆ ਗਿਆ। ਹੁਣ ਅਸੀਂ ਸਾਰੇ ਜਾਣੇ ਰਲ ਮਿਲ ਕੇ ਰਹਿਣ ਲੱਗ ਗਏ। ਅੱਗੇ ਨਾਲੋਂ ਪਰਿਵਾਰ ਦੇ ਵਿੱਚ ਬਹੁਤ ਜ਼ਿਆਦਾ ਫਰਕ ਪੈ ਗਿਆ ਸੀ। ਸਾਰੇ ਜਾਣੇ ਇੱਕ ਦੂਜੇ ਦੀ ਗੱਲ ਸੁਣਦੇ ਤੇ ਰਲ ਮਿਲ ਕੇ ਰਹਿਣ ਲੱਗ ਗਏ। ਉਹਨਾਂ ਦਾ ਮੈਨੂੰ ਪਾਠ ਕਰਦੀ ਵੇਖ ਕੇ ਮੇਰੇ ਪਤੀ ਦਾ ਜਿਹੜਾ ਨਜ਼ਰੀਆ ਸੀ ਉਹ ਵੀ ਬਦਲ ਗਿਆ। ਸਾਡਾ ਜਿਹੜਾ ਲੜਾਈ ਝਗੜਾ ਸੀ ਉਹ ਘੱਟ ਹੋਣ ਲੱਗਾ ਤੇ ਬਿਲਕੁਲ ਹੀ ਲੜਾਈ ਝਗੜਾ ਬੰਦ ਹੋ ਗਿਆ। ਚਲੋ ਇਕੱਲੇ ਪਤੀ ਦਾ ਕਸੂਰ ਮੈਂ ਨਹੀਂ ਕਹਿੰਦੀ। ਉਹ ਭੈਣ ਕਹਿੰਦੀ ਕਿ ਉਹ ਜਦੋਂ ਬੋਲਦੇ ਸੀ ਤਾਂ ਮੈਂ ਵੀ ਉਦੋਂ ਵੱਧ ਘੱਟ ਬੋਲ ਜਾਂਦੀ ਸਾਂ। ਮੈਂ ਵੀ ਹੁਣ ਸ਼ਾਂਤ ਰਹਿਣ ਲੱਗ ਪਈ। ਸਾਡੇ ਸਾਰਿਆਂ ਦੇ ਵਿੱਚ ਥੋੜ੍ਹੀ ਥੋੜ੍ਹੀ ਸ਼ਾਂਤੀ ਗੁਰਬਾਣੀ ਦੇ ਨਾਲ ਸਾਡੇ ਹਿਰਦੇ ਦੇ ਵਿੱਚ ਆ ਗਈ। ਭੈਣ ਕਹਿੰਦੀ ਕਿ ਪਹਿਲਾਂ ਤਾਂ ਸਾਡੇ ਘਰ ਦੇ ਵਿੱਚ ਕੋਈ ਵੀ ਰੱਬ ਦਾ ਨਾਂ ਲੈਂਦਾ ਹੀ ਨਹੀਂ ਸੀ ਤੇ ਉਹ ਘਰ ਘਰ ਹੀ ਨਹੀਂ ਸੀ ਲੱਗਦਾ। ਸਾਧ ਸੰਗਤ ਜੀ, ਇਹ ਜਿਹੜੀ ਕਹਾਣੀ ਸੁਣਾਈ ਹੈ, ਅੱਜ ਵੀ ਅਸੀਂ ਵਹਿਮਾਂ ਭਰਮਾਂ ਦੇ ਵਿੱਚ ਪਏ ਹੋਏ ਹਾਂ ਕਿ ਕੁੱਤੇ ਨੂੰ ਰੋਟੀ ਪਾਉਣ ਦੇ ਨਾਲ ਸਾਡੇ ਘਰ ਦੇ ਵਿੱਚ ਜਿਹੜੀ ਬਰਕਤ ਹੈ ਉਹ ਵੱਧ ਜਾਵੇਗੀ ਤੇ ਸਾਡੇ ਪੈਸੇ ਦੇ ਵਿੱਚ ਵਾਧਾ ਹੋ ਜਾਵੇਗਾ। ਪਹਿਲੀ ਰੋਟੀ ਹੈ ਉਹ ਜ਼ਰੂਰ ਪਾਉਣੀ ਹੈ ਜਾਂ ਤਵੇ 'ਤੇ ਲੂਣ ਪਾਉਣ ਨਾਲ ਸਾਡੇ ਘਰ ਵਿੱਚ ਬਰਕਤ ਵਧੇਗੀ। ਇਹ ਸਭ ਜ਼ਰੂਰੀ ਨਹੀਂ ਹੈ। ਜ਼ਰੂਰੀ ਨਹੀਂ ਹੈ ਕਿ ਕੁੱਤੇ ਨੂੰ ਰੋਟੀ ਪਾਉਣ ਦੇ ਨਾਲ ਸਾਡੇ ਘਰ ਵਿੱਚ ਬਰਕਤ ਵੱਧ ਜਾਵੇਗੀ, ਪੈਸੇ ਦੇ ਵਿੱਚ ਵਾਧਾ ਹੋਵੇਗਾ, ਪਹਿਲੀ ਰੋਟੀ ਹੈ, ਇਹ ਸਭ ਜ਼ਰੂਰੀ ਨਹੀਂ ਹੈ। ਜ਼ਰੂਰੀ ਜੇ ਹੈ ਤਾਂ ਉਹ ਹੈ ਗੁਰੂ ਦੇ ਲੜ ਲੱਗਣਾ ਤੇ ਆਪਣੇ ਘਰ ਪਰਿਵਾਰ ਦੇ ਜੀਆਂ ਦੀ ਸਲਾਹ ਦੀ ਏਕਤਾ ਦੇ ਨਾਲ ਚੱਲਣਾ।
ਰਲ ਮਿਲ ਕੇ ਰਹਿਣਾ, ਫਿਰ ਸਾਡੇ ਘਰ ਦੇ ਵਿੱਚ ਬਰਕਤ ਰਹਿੰਦੀ ਹੈ। ਜੋ ਭੈਣਾਂ ਕਹਿੰਦੀਆਂ ਹਨ ਕਿ ਤਵੇ 'ਤੇ ਲੂਣ ਪਾਉਣ ਦੇ ਨਾਲ ਘਰ ਦੇ ਵਿੱਚ ਬਰਕਤ ਆਉਂਦੀ ਹੈ, ਤਵੇ 'ਤੇ ਲੂਣ ਪਾਉਣ ਦੇ ਨਾਲ ਘਰ ਦੇ ਵਿੱਚ ਨੈਗੇਟਿਵਿਟੀ ਨਹੀਂ ਆਉਂਦੀ ਤੇ ਪੋਜ਼ੀਟਿਵਿਟੀ ਆਉਂਦੀ ਹੈ ਤੇ ਲੂਣ ਪਾਉਣ ਦੇ ਨਾਲ ਤਵਾ ਸਾਫ਼ ਹੋ ਜਾਂਦਾ ਹੈ। ਜੋ ਵੀ ਬੈਕਟੀਰੀਆ ਹੁੰਦੇ ਨੇ ਤਵੇ 'ਤੇ, ਉਹ ਮਰ ਜਾਂਦੇ ਹਨ। ਉਹ ਤਵੇ ਨੂੰ ਚੋਪੜਦੀਆਂ ਸੀ ਤੇ ਘਿਓ ਪਾ ਕੇ ਹੀ ਚੋਪੜਦੀਆਂ ਸੀ ਤੇ ਇੱਕ ਰੋਟੀ ਉੱਪਰ ਫੇਰ ਲੈਂਦੀਆਂ ਸੀ, ਜਿਸ ਦੇ ਨਾਲ ਤਵਾ ਚੋਪੜਿਆ ਜਾਂਦਾ ਸੀ। ਇਸ ਤਰ੍ਹਾਂ ਕਰਨ ਦੇ ਨਾਲ ਤਵੇ 'ਤੇ ਫੁਲਕੇ ਬਾਅਦ ਵਿੱਚ ਵਧੀਆ ਪੱਕਦੇ ਨੇ। ਉਸ ਰੋਟੀ ਨੂੰ ਜੋ ਪਹਿਲੀ ਰੋਟੀ ਚੋਪੜਨ ਵਾਲੀ ਹੈ ਤੇ ਉਸ ਰੋਟੀ ਨੂੰ ਸੁੱਟਣ ਦੀ ਬਜਾਏ ਉਹ ਕਾਂ ਨੂੰ ਜਾਂ ਕੁੱਤੇ ਨੂੰ ਪਾ ਦਿੰਦੀਆਂ ਸੀ ਕਿ ਚਲੋ ਕਿਸੇ ਦੇ ਮੂੰਹ ਦੇ ਵਿੱਚ ਪੈ ਜਾਵੇ। ਇਸ ਨੂੰ ਪ੍ਰਸ਼ਾਦੇ ਨੂੰ ਪੈਰਾਂ ਦੇ ਵਿੱਚ ਐਵੇਂ ਨਹੀਂ ਰੋਲਣਾ, ਕਿਉਂਕਿ ਕਿਸੇ ਦਾ ਜਿਹੜਾ ਢਿੱਡ ਭਰਨਾ ਹੈ ਉਹ ਵੀ ਚੰਗੀ ਗੱਲ ਹੁੰਦੀ ਹੈ। ਕਿਸੇ ਦੇ ਅੰਦਰੋਂ ਨਿਕਲੀ ਅਸੀਸ ਸਾਨੂੰ ਬਹੁਤ ਕੁਝ ਦੇ ਜਾਂਦੀ ਹੈ। ਕਿਹਾ ਜਾਂਦਾ ਹੈ ਕਿ ਹੱਥੀਂ ਦਿੱਤੇ ਦਾਨ ਜਿਹੜਾ ਹੈ ਉਹ ਸਾਨੂੰ ਬਰਕਤ ਦੇ ਰੂਪ ਵਿੱਚ ਫਲ ਮਿਲਦਾ ਹੈ। ਸੇਵਾ ਤੇ ਗੁਰਬਾਣੀ ਸਾਨੂੰ ਸਤਿਗੁਰੂ ਜੀ ਦੇ ਨਾਲ ਜੋੜਦੇ ਹਨ। ਸਾਡੇ ਕੀਤੇ ਹੋਏ ਗੁਨਾਹਾਂ ਤੋਂ ਸਾਨੂੰ ਉਹ ਬਚਾਉਂਦੇ ਹਨ। ਚੰਗੇ ਕੰਮ ਕਰਨ ਨੂੰ ਬਾਣੀ ਸਾਨੂੰ ਪ੍ਰੇਰਿਤ ਕਰਦੀ ਹੈ। ਜੋ ਮਨੁੱਖ ਗੁਰੂ ਦੇ ਲੜ ਲੱਗ ਜਾਂਦਾ ਹੈ, ਉਹ ਕੋਈ ਵੀ ਕੰਮ ਕਰਨ ਤੋਂ ਪਹਿਲਾਂ ਵੀ ਸੋਚਦਾ ਹੈ ਕਿ ਇਸ ਦੇ ਨਾਲ ਮੈਂ ਕਿਸੇ ਦਾ ਬੁਰਾ ਤਾਂ ਨਹੀਂ ਕਰ ਰਿਹਾ, ਕਿ ਮੈਂ ਇਹ ਚੰਗਾ ਕੰਮ ਕਰ ਰਿਹਾ ਹਾਂ। ਤੇ ਉਹਦੇ ਮਨ ਦੇ ਵਿੱਚ ਇੱਕ ਦੋ ਵਾਰ ਸਵਾਲ ਜ਼ਰੂਰ ਆਉਂਦੇ ਹਨ। ਉਹ ਇਨਸਾਨ ਸਰਬੱਤ ਦੇ ਭਲੇ ਦੀ ਅਰਦਾਸ ਕਰਦਾ ਹੈ, ਜਿਹੜਾ ਇਨਸਾਨ ਗੁਰੂ ਦੇ ਲੜ ਲੱਗਿਆ ਹੁੰਦਾ ਹੈ, ਕਿਉਂਕਿ ਉਸ ਨੂੰ ਪਤਾ ਹੁੰਦਾ ਹੈ ਜੇ ਸੱਚੇ ਮਨੋਂ ਕਿਸੇ ਦਾ ਭਲਾ ਮੰਗਾਂਗੇ ਤਾਂ ਉਸ ਭਲੇ ਦੇ ਵਿੱਚ ਵੀ ਮੇਰਾ ਭਲਾ ਛੁਪਿਆ ਹੋਇਆ ਹੈ। ਸਾਡੇ ਗੁਰੂਆਂ ਨੇ ਉਪਦੇਸ਼ ਦਿੱਤਾ ਸਰਬੱਤ ਦਾ ਭਲਾ, ਤੇ ਉਸ ਭਲੇ ਦੇ ਵਿੱਚ ਹੀ ਸਾਡਾ ਭਲਾ ਹੈ। ਫਿਰ ਜੇ ਇਹ ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਈ ਹੋਵੇ ਤਾਂ ਤੇ ਇਸ ਦੀ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇ ਤੇ ਇਸ ਦੀ ਸਿੱਖਿਆ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਤੁਸੀਂ ਜ਼ਰੂਰ ਸ਼ੇਅਰ ਕਰਨਾ ਜੀ। ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।